Instagram ਤੇ ਹੋਈ ਕੁੜੀ ਨਾਲ ਦੋਸਤੀ ਪੈ ਗਈ ਮਹਿੰਗੀ ਕੁੜੀ ਨੇ ਮੁੰਡਿਆਂ ਨਾਲ ਮਿਲ ਕੇ ਕਰਾ ਦਿੱਤਾ ਮੁੰਡੇ ਦਾ ਕਤਲ ਜਗਜੀਤ ਸਿੰਘ ਜਿਹੜਾ ਪੱਟੀ ਦਾ ਪੱਟੀ ਕੰਮ ਕਰਦਾ ਤੇ ਸਿਹਰਾਲੀ ਦੇ ਰਹਿਣ ਵਾਲਾ ਇਹ ਦਾ ਕੋਈ ਬਲਵਿੰਦਰ ਕੋਰਪੋਟ ਭਾਈ ਦੀ ਲੜਕੀ ਸੀ ਉਹਨਾਂ ਦੇ ਫੋਨ ਤੇ Instagram ਤੇ ਸ਼ਾਇਦ ਕੋਈ ਗੱਲਬਾਤ ਹੋਈ ਆ ਉਰ ਤੋਂ ਹੀ ਲੜਕੀ ਵਾਲਿਆਂ ਨੇ ਆਗੇ ਤੇ ਇਹ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਇਹਦੀ ਜਿਹੜੀ ਮੌਤ ਹੋ ਗਈ ਇਹਦੇ ਖਿਲਾਫ ਜਿਹੜਾ 200 ਕਿੰਨਾ ਜਣੇ ਦੇ ਖਿਲਾਫ 284 ਨੰਬਰ ਐਫ ਆਈ ਆਰ 103 ਬੀ ਐਨ ਐਸ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਇਹਦਾ ਸਰ ਫਿਰ ਚੱਲਦਾ ਇਹ ਫੋਨ ਤੇ ਕੋ ਇਹਨਾਂ ਦਾ ਆਪਸੀ ਕੋਈ ਗੱਲਬਾਤ ਹੋਈ ਹੈ ਹੁਣ ਬਾਕੀ ਰੈਸਟ ਕਰਾਂਗੇ ਫਿਰ ਸਾਰੀ ਗੱਲ ਕਲੀਅਰ ਹੋਊਗੀ ਕਰਕੇ ਦੱਸਿਆ ਕਿ ਇਹਨਾਂ ਦਾ ਭਤੀਜਾ ਜਿਹੜਾ 8:30 ਵਜੇ ਤੋਂ ਕਾਰ ਵਾਪਸ ਨਹੀਂ ਸੀ ਆਇਆ ਇਹਨਾਂ ਨੇ ਜਦੋਂ ਉਹਦੀ ਭਾਲ ਕਰਨੀ ਸ਼ੁਰੂ ਕੀਤੀ ਤੇ ਭਾਲ ਕਰਦੇ ਹੋਏ ਇਹ ਕਰਨਦਾਰ ਨਾਲੇ ਜਦੋਂ ਜੰਡਿਆਲਾ ਚੌਂਕ ਵਿੱਚ ਪਹੁੰਚੇ ਤੇ ਉੱਥੇ ਕੁਝ ਲੋਕਾਂ ਨੇ ਇਹਨਾਂ ਨੂੰ ਦੱਸਿਆ ਕਿ ਕੋਈ ਮਾਰਵੇ ਏਰੀਏ ਦੇ ਸਾਥੀ ਸੀ ਜਿਹੜੇ ਇੱਕ ਨੌਜਵਾਨ ਮੁੰਡੇ ਦੀ ਕੁੱਟਮਾਰ ਕਰਦੇ ਹੋਏ ਉਹਨੂੰ ਅਗਵਾ ਕਰਕੇ ਤੇ ਹਰੀਕੇਵਾਲੀ ਸਾਈਡ ਨੂੰ ਲੈ ਗਏ ਜਦੋਂ ਇਹ ਹਰੀਕੇ ਵਾਲੇ ਪਾਸੇ ਪਹੁੰਚੇ ਤੇ ਇਹਨਾਂ ਨੂੰ ਮਖੂ ਦੇ ਲਾਗੋਂ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹਨਾਂ ਦੇ ਭਤੀਜੇ ਦੀ ਜਿਹੜੀ লাশ ਮਿਲੀ ਆ ਜਦੋਂ ਇਹ ਉਹਨੂੰ ਲੈ ਕੇ ਤੇ ਸਹੈੜੀ ਹਸਪਤਾਲ ਲੈ ਕੇ ਗਏ ਸਹੈੜੀ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਕੇ ਮੁੰਡੇ ਨੂੰ ਤਰਨਤਨ ਭੇਜ ਦਿੱਤਾ ਤਰਨਤਨ ਨੂੰ ਜਦੋਂ ਲੈ ਕੇ ਆਏ ਆ ਤੇ ਤਰਨਤਨ ਹਸਪਤਾਲ ਵਾਲਿਆਂ ਨੇ ਉਸੇ ਵਕਤ ਹੀ ਉਹਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਭੇਜ ਦਿੱਤਾ ਜਦੋਂ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਲੈ ਕੇ ਗਏ ਆ ਤੇ ਉਹਨਾਂ ਨੇ ਵੀ ਦੇ ਦਿੱਤਾ ਕਿ ਇਹਨੂੰ ਦਾਖਲ ਨਹੀਂ ਕਰਨਾ ਕਿ ਮੁੰਡੇ ਦੀ ਬਹੁਤ ਮਾੜੀ ਹਾਲਤ ਸੀ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਤੇ ਉਦੋਂ ਫਿਰ ਇਹ ਕਿਸੇ ਪ੍ਰਾਈਵੇਟ ਹਸਪਤਾਲ ਅੰਮ੍ਰitsar ਲੈ ਕੇ ਗਏ ਆ ਜਿਹੜਾ ਹਸਪਤਾਲ ਬਸ ਸਟੈਂਡ ਦੇ ਜਿੰਨੇ ਜਦੀਕ ਆ ਉਹਨਾਂ ਨੇ ਸਾਰੀ ਰਾਤ ਮੁੰਡੇ ਨੂੰ ਹਸਪਤਾਲ ਰੱਖਿਆ ਮਸ਼ੀਨ ਚਲਾ ਛੱਡਿਆ ਉਸ ਤੋਂ ਬਾਅਦ ਦਿਨੇ 12:30 ਵਜੇ ਪਤਾ ਲੱਗਾ ਕਿ ਮੁੰਡੇ ਦੀ ਮੌਤ ਹੋ ਗਈ ਆ ਫਿਰ ਅਸੀਂ ਉਸੇ ਵਕਤ ਐਸਐਸਪੀ ਸਾਹਿਬ ਕੋਲ ਗਏ ਆ ਅਸੀਂ ਐਸਐਸਪੀ ਸਾਹਿਬ ਨੂੰ ਦੱਸਿਆ ਐਸਐਸਪੀ ਸਾਹਿਬ ਨੇ ਸਾਡੀ ਦਰਖਾਸਤ ਪੜੀ ਸਾਡੀ ਗੱਲ ਸੁਣੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਐਸਐਚਓ ਸਾਹਿਬ ਨੂੰ ਉਦੋਂ ਹੀ ਫੋਨ ਕੀਤਾ ਫੋਨ ਕਰਕੇ ਉਹਨਾਂ ਐਸਐਚਓ ਸਾਹਿਬ ਨੂੰ ਕਿਹਾ ਕਿ ਆ ਜਿਹੜੇ ਸਾਥੀ ਆ ਜਿਨ੍ਹਾਂ ਦਾ ਮੁੰਡਾ ਗਵਾਹ ਆਇਆ ਸੀ ਉਹ ਤੁਹਾਡੇ ਕੋਲ ਆ ਰਹੇ ਆ ਅਸੀਂ ਜਦੋਂ ਥਾਣਾ ਸਿਟੀ ਵਿੱਚ ਆਏ ਆ ਤੇ ਐਸਐਚਓ ਸਾਹਿਬ ਨੇ ਸਾਡੀ ਗੱਲਬਾਤ ਸੁਣੀ ਆ ਤੇ ਉਹਨਾਂ ਉਸੇ ਵਕਤ ਹੀ ਲਾਚ ਜਿਹੜੀ ਪੋਸਟ ਮਾਡਲ ਵਾਸਤੇ ਸਿਵਲ ਹਸਪਤਾਲੇ ਆਉਣ ਵਾਸਤੇ ਸਾਨੂੰ ਕਿਹਾ ਤੇ ਨਾਲ ਹੀ ਉਹਨਾਂ ਨੇ ਜਿਹੜੇ ਉਹਨਾਂ ਦੇ ਨੰਬਰ ਜਿਹੜੇ ਜਿਨ੍ਹਾਂ ਤੋਂ ਮੁੰਡੇ ਨੂੰ ਫੋਨ ਆਏ ਸੀ ਉਹਨਾਂ ਨੂੰ ਨੰਬਰ ਟ੍ਰੇਸ ਤੇ ਲਾ ਕੇ ਤੇ ਉਹਨਾਂ ਨੇ ਤਿੰਨ ਜਣਿਆਂ ਦੇ ਖਿਲਾਫ ਅਰਜ਼ੀ ਦਰਜ ਕਰ ਦਿੱਤਾ ਜਿਹਦੇ ਵਿੱਚ ਇੱਕ ਲੇਡੀ ਜਿਹਦਾ ਨਾਮ ਬਲਵਿੰਦਰ ਕੌਰ ਆ ਇੱਕ ਸੰਦੀਪ ਸਿੰਘ ਆ ਤੇ ਇੱਕ ਉਹਨਾਂ ਨੇ ਪਰਚਾ ਬੰਟੀ ਮਾਨਸਾ ਤੋਂ ਉਹਨਾਂ ਤਿੰਨਾਂ ਦੇ ਨਾਂ ਤੇ ਪਰਚਾ ਦਰਜ ਕਰ ਦਿੱਤਾ ਤਾਂ ਅਸੀਂ ਹੁਣ ਮੰਗ ਕਰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾਾਂ ਦਿੱਤੀਆਂ ਜਾਣ ਕਿਉਂਕਿ ਜਿਹੜੀ ਇਹੋ ਜੀ ਗੁੰਡਾਗਰਦੀ ਆ ਉਹਨੂੰ ਠੱਲ ਪਾਈ ਜਾਵੇ ਹਰੇ ਬਲਜਿੰਦਰ ਸਿੰਘ ਜੀ ਸਲੈ ਵਾਲੀ ਕਲਾ ਜੀ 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 ਇਹ ਪਤੀ ਆ ਜੀ ਆਪਣਾ ਕੀ ਗੱਲ ਬਥੇ ਚਲ ਬਾ ਸਾਰਾ ਇਦਾਂ ਅਰੈਸਿੰਡੈਂਟੀ ਤੁਹਾਨੂੰ ਬਤਾ ਦਸਾਂਗਾ ਕਿ ਚੁੱਕ ਕੇ ਲੈ ਕੇ ਫੋਟ ਮਾਰ ਕੇ ਮਗੂ ਲਾ ਕੇ ਟੁੱਟ ਕੇ ਕਿਨੇ ਦਿਨ ਹੋ ਗਿਆ ਕਿਡਨੈਪ ਕਿਤੇ ਪਰਸੋਂ ਹੋਇਆ ਜੀ ਸਰ ਸੁੱਤੇ ਦੀ ਤਰ੍ਹਾਂ ਜੀ ਉਹ ਤੁਹਾਨੂੰ ਬਦਲ ਕੇ ਲੋਕ ਪਣ ਮਿਲੀ ਇਹ 8:30 9 ਵਜੇ ਗੂਨ ਕੀਤਾ ਜੀ ਬਣੋਂ ਉਥੋਂ ਕੇ ਪਤਾ ਲੱਗਾ ਜੇ ਕਿਸ ਵੇਲੇ ਤੀ ਗੂਨ ਕੀਤਾ ਮੈਂ ਪਿਛਾਟੇ ਕੋ ਪਾ ਕੇ ਮੰਗ ਸਰ ਇਹੋ ਕਹਿੰਦੇ ਇਨਸਾਫ ਚਾਹੀਦਾ ਬੱਚੇ ਨਿੱਕੇ ਨਿੱਕੇ ਬੱਚੇ ਉਹਦੀ ਕੋਈ ਇੱਕ ਨਹੀਂ ਮੇਰਨਾ ਕਾਮਰਸ ਸੰਦੀਪ ਸਿੰਘ ਜੀ ਮੈਂ ਪੰਜਾਬ ਖੇਤ ਮੀਦੂਸ ਖਵਾਂ ਦਾ ਜਿਲ੍ਹਾ ਦਾ ਸੈਕਟਰ 76 ਹੁੰਦੇ ਕਰਕੇ ਮੈਨੂੰ ਕੱਲ ਇਸ ਘਟਨਾ ਬਾਰੇ ਪੰਤੇਰ ਸਿੰਘ ਨੇ ਦੱਸਿਆ ਕਿ ਮੇਰੇ ਭਤੀਜੇ ਨੂੰ ਕੁਝ ਅਣਪਛਾਤੇ ਬੰਦੇ ਗਵਾਹ ਕਰਕੇ ਲੈ ਗਏ ਜੰਗੜਾ ਰੋਡ ਤੋਂ ਤੇ ਉਹਦੀ ਬਾਅਦ ਚ ਪਤਾ ਲੱਗਾ ਵੀ ਡੈਥ ਹੈ ਗਈ ਆ ਡੈਥ ਹੋ ਗਈ ਆ ਅਸੀਂ ਤੁਰੰਤ ਐਸਐਸਪੀ ਨੂੰ ਦੀ ਨੋਟਿਸ ਤੇ ਗੱਲ ਜਾਂਦੀ ਕੱਲ ਮਿਲਣੇ ਜਾ ਕੇ ਤੇ ਪੁਲਿਸ ਜਿਹੜੀ ਹਰਕਤ ਚਾਈ ਆ ਤੇ ਪੁਲਿਸ ਨੇ ਬੰਦੇ ਜਿਹੜੇ ਆ ਉਹਨਾਂ ਤੱਕ ਉਸੇ ਵੇਲੇ ਹੀ ਟੀਮਾਂ ਭੇਜਤੀਆਂ ਟੀਮਾਂ ਭੇਜਣ ਦੇ ਬਾਵਜੂਦ ਜਿਦੋਂ ਉਹ ਬੰਦੇ ਜਿਹੜੇ ਆ ਕੁਝ ਜਿਹੜਾ ਲਟਕੀ ਦਾ ਭਰਾ ਹੀ ਜਿਹੜੀ ਮੌਜੂਦਾ ਸੀ ਇਸ ਸੱਗਨੇ ਦੀ ਗਵਾਹ ਉਹਦੇ ਭਰਾ ਨੂੰ ਜਿਹੜਾ ਅਸੀਂ ਕੱਲ ਪੁਲਸ ਨੇ ਤੁਰੰਤ ਉਥੋਂ ਜਾ ਕੇ ਜਿੱਥੋਂ ਦੇ ਰਹਿਣ ਵਾਲੇ ਉੱਥੇ ਗ੍ਰਿਫਤਾਰ ਕਰ ਲਿਆ ਪੁਲਸ ਪੂਰੀ ਹਰਕਤ ਜਾਜੀ ਅਸੀਂ ਧੰਨਵਾਦੀ ਐਸਐਚਓ ਦੇ ਜਿਨ੍ਹਾਂ ਨੇ ਫੌੜੀ ਤੌਰ ਤੇ ਕਾਰਵਾਈ ਕੀਤੀ ਕਾਰਵਾਈ ਕਰਕੇ ਜਿਹੜੇ ਬੰਦੇ ਜਿਹੜੇ ਐਟ੍ਰੇਸ ਕੀਤੇ ਆ ਤੇ ਇਹ ਬਹੁਤ ਮੱਦ ਭਾਗੀ ਘਟਨਾ ਵਾ ਕਿਉਂਕਿ ਗੁੰਡਾਗਰਦੀ ਦਾ ਦਾ ਜਿਹੜਾ ਵਾ ਸ਼ਰੀਆਮ ਵੇਖਣ ਨੂੰ ਹਰੋ ਜੀ ਵੇਖਣ ਨੂੰ ਮਿਲਦਾ ਵੀ ਕੋਈ ਕਿਤੇ ਮਾਰਦਾ ਕਿਤੇ ਮਾਰਦਾ ਇਸ ਤੇ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਤੇ ਇਹ ਤੇ ਜਿਹੜੀ ਆ ਤਰੰਤ ਜਿਹੜੀ ਆ ਇਹ ਤੇ ਕੰਟਰੋਲ ਕੀਤਾ ਜਾਵੇ ਕਿਉਂਕਿ ਗੁੰਡਾਗਰਦੀ ਇੰਨੀ ਵੱਧ ਗਈ ਆ ਕਿ ਲੁੱਟਾ ਖੋਹਾਂ ਤੇ ਵਾਰਦਾਤਾ ਨਸ਼ੇ ਦਾ ਜਿਆਦਾ ਹੋਣ ਕਰਕੇ ਜਿਹੜਾ ਲੁੱਟ ਖੋਹ ਤੇ ਇਹੋ ਜੀਆਂ ਜਿਹੜੀਆਂ ਵਾਰਦਾਤਾ ਸ਼ਰੀਆਮ ਜਿਹੜੀਆਂ ਹੋ ਰਹੀਆਂ ਨੇ ਉਹ ਜਿਹੜਾ ਵੀ ਇਹ ਕਿੱਥੋਂ ਰਹਿਣ ਵਾਲਾ ਇਹ ਬੱਚਾ ਜਿਹੜਾ ਐ ਸਰੀਆਲੀ ਕਲਾ ਤੋਂ ਅਸੀਂ ਸਰੀਆਲੀ ਕਲਾ ਦਾ ਰਹਿਣ ਵਾਲਾ ਆ ਇਹਦੀ ਉਮਰ ਬਾਈ ਬਾਈ 23 ਸਾਲ ਹੀ ਜੀ ਗਿਆ ਇਹ ਹਾਂਜੀ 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 ਮੈਰ ਮੈਰ ਜੋ ਹੀ ਬੱਚੇ ਇੱਕ ਗੁੜੀ ਆ ਜੀ ਇਹਦੀ ਤੇ ਕਾਰ ਨਹੀਂ ਇਹਦੇ ਨਾਲ ਦੇ ਚੀਜ਼ ਇਹ ਤੇ ਹੁਣ ਪੁਲਿਸ ਜਿਹੜੀ ਆ ਇਹ ਕਾਰਵਾਈ ਕਰ ਰਹੀ ਇਹਦਾ ਪਤਾ ਲੱਗੂਗਾ ਵੀ ਇਹ ਕਿਉਂ ਜਿਹੜੀ ਇਹ ਘਟਨਾ ਆਈ